ਤੁਸੀਂ ਜਿਹੜੇ ਇਹ ਤਸਵੀਰਾਂ ਵੇਖ ਰਹੇ ਹੋ, ਜੈਤੋ ਜ਼ਿਲ੍ਹਾ ਫਰੀਦਕੋਟ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਜੈਤੋ ਦੇ ਵਿੱਚ ਜਿਹੜੇ ਨਸ਼ਾ ਤਸਕਰ ਸੀ, ਉਹਨਾਂ ਦੇ ਘਰਾਂ ਦੇ ਉੱਪਰ ਪੀਲਾ ਪੰਜਾ ਚੱਲਣ ਜਾ ਰਿਹਾ। ਜੋ ਲੰਮੇ ਸਮੇਂ ਤੋਂ ਲੋਕ ਕਹਿ ਰਹੇ ਸੀ ਜੇ ਨਸ਼ਾ ਤਸਕਰ ਜੈਤੋ ਦੇ ਵਿੱਚ, ਉਹਨਾਂ ਦੇ ਘਰਾਂ ਦੇ ਉੱਪਰ ਪੀਲਾ ਪੰਜਾ ਕਿਉਂ ਨਹੀਂ ਚੱਲ ਰਿਹਾ? ਪਰ ਉਹ ਮਾਨ ਸਾਹਿਬ ਦਾ ਪੀਲਾ ਪੰਜਾ ਅੱਜ ਜਿਹੜੇ ਨਸ਼ਾ ਤਸਕਰਾਂ ਦੇ ਘਰਾਂ ਤੇ ਪੀਲਾ ਪੰਜਾ ਵੇਖੋ ਮਾਨ ਸਰਕਾਰ ਦਾ ਚੱਲਦਾ ਤੁਹਾਨੂੰ ਦਿਸ ਰਿਹਾ। ਪੂਰੀ ਜਾਣਕਾਰੀ ਅਜੇ ਤੱਕ ਅਫਸਰਾਂ ਨੇ ਕਿਸੇ ਨੇ ਸਾਨੂੰ ਨਹੀਂ ਦਿੱਤੀ ਕਿ ਇਹ ਘਰ ਢਾਏ ਕਿਉਂ ਆ। ਪਰ ਲੱਗਦਾ ਕਿ ਜਿਹੜੇ ਇਹ ਕੰਧਾਂ ਢਾਹ ਕੇ, ਮੂਹਰਲੇ ਮਾੜੀਆਂ ਮਾੜੀਆਂ ਕੰਧਾਂ ਢਾਹ ਦਿੱਤੀਆਂ, ਜਿਹੜੇ ਇਹ ਨਸ਼ਾ ਤਸਕਰ ਆ ਇਹ ਵੇਚਣੋਂ ਹਟ ਜਾਣਗੇ ਜਾਂ ਇਹ ਕਾਰੋਬਾਰ ਕਰਨੋਂ ਹਟ ਜਾਣਗੇ, ਪਰ ਇਹਨਾਂ ਨੂੰ ਇਸ ਨਾਲ ਨੱਥ ਪੈ ਜੂ ਜਾਂ ਨਸੀਹਤ ਹੋ ਜੂ, ਲੱਗਦਾ ਵੀ ਇਹ ਢਾਉਣੋਂ ਹ- ਵੇਚਣੋਂ ਹਟ ਜਾਣਗੇ। ਪਰ ਪ੍ਰੋਪਰ ਕਿਉਂ ਨਹੀਂ ਘਰਾਂ ਨੂੰ ਢਾਇਆ ਜਾ ਰਿਹਾ? ਜੇ ਕਹਿ ਰਹੇ ਆ ਕਿ ਅਨਲੀਗਲ ਹੈ ਇਹ, ਇਹਨੂੰ ਪੂਰਾ ਕਿਉਂ ਨਹੀਂ ਢਾਹ ਰਿਹਾ? ਮੂਹਰੇ ਮੂਹਰੇ ਮੱਥਾ ਕਿਉਂ ਢਾਇਆ ਜਾ ਰਿਹਾ? ਇਹ ਜੈਤੋ ਦੀਆਂ ਜਿਹੜੀਆਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ, ਛੱਜ ਘੜੇ ਮੁਹੱਲੇ ਦੇ ਵਿੱਚ ਜੋ ਨਸ਼ਾ ਤਸਕਰਾਂ ਦੇ ਘਰ ਬਣੇ ਹੋਏ ਸੀ ਇੱਥੇ ਨਸ਼ੇ ਨੂੰ ਲੈ ਕੇ, ਉਹਨਾਂ ਨੂੰ ਅੱਜ ਪੁਲਿਸ ਪ੍ਰਸ਼ਾਸਨ ਦੀ ਹਾਜ਼ਰੀ ਦੇ ਵਿੱਚ ਪੰਜਾਬ ਸਰਕਾਰ ਦਾ ਜਿਹੜਾ ਪੀਲਾ ਪੰਜਾ ਚੱਲਿਆ। ਮੈਡਮ, ਜਿਹੜੇ ਅੱਜ ਜੈਤੋ ਮੰਡੀ ਦੇ ਵਿੱਚ ਨਸ਼ਾ ਤਸਕਰਾਂ ਦੇ ਘਰ ਢਾਏ ਜਾ ਰਿਹਾ, ਇਹ ਕਿੰਨੇ ਘਰਾਂ ਦੀ ਜਿਹੜੀ ਮਨਜ਼ੂਰੀ ਹੈ ਢਾਉਣ ਦੀ?
ਅ, ਜੀ, ਇਹ ਈਓ ਸਾਹਿਬ ਤੁਹਾਨੂੰ ਡਿਟੇਲਸ ਦੱਸ ਦੇਣਗੇ ਔਰ ਸਾਨੂੰ ਤਾਂ ਪੁਲਿਸ ਇਮਦਾਦ ਵਾਸਤੇ ਪੁਲਿਸ ਅ, ਨੂੰ ਇੱਕ ਇੰਟੀਮੇਸ਼ਨ ਆਈ ਸੀ ਤੇ ਉਹਦਾ ਕਰਕੇ ਅੱਜ ਅਸੀਂ ਇੱਥੇ ਆਏ ਹੋਏ ਨੇ ਜੀ। ਤੇ ਦੋ ਹੈਗੀ ਪ੍ਰਾਪਰਟੀਆਂ ਹੈ ਜਿਨ੍ਹਾਂ ਦੇ ਵਾਸਤੇ ਅਸੀਂ ਸਿਕਿਉਰਿਟੀ ਦਿੱਤੀ ਹੈ।
ਜੀ, ਇਹ ਘਰਾਂ ਨੂੰ ਪ੍ਰੋਪਰ ਕਿਉਂ ਨਹੀਂ ਢਾਇਆ ਜਾਂਦਾ? ਮੂਹਰੇ ਮੂਹਰੇ ਕਿਉਂ ਢਾਹ ਦਿੱਤਾ ਜਾਂਦਾ ਮਾੜਾ ਮੋਟਾ ਜਿਹਾ?
जी देखिए, ਜਿੰਨੀ ਇੱਕ ਨਾਜਾਇਜ਼ ਉਸਾਰੀ ਹੁੰਦੀ ਹੈ ਔਰ ਜੋ ਰੂਲਸ ਹੁੰਦੇ हैं, उसके हिसाब से ही ਇੱਕ ਡਿਮੋਲੀਸ਼ਨ ਹੋਗੀ ਔਰ ਇਹਦੇ ਸਾਰੇ ਡਿਟੇਲਸ ਤੁਹਾਨੂੰ ਈਓ ਸਾਹਿਬ, ਤਹਿਸੀਲਦਾਰ ਸਾਹਿਬ ਜ਼ਿਆਦਾ ਬੈਟਰ ਦੱਸ ਸਕਦੇ ਹਨ।
ਇਹਦੇ ਨਾਲ ਨਸ਼ਾ ਖਤਮ ਹੋ ਜੂ ਜਾਂ ਕੰਧ ਢਾਉਣ ਨਾਲ ਕੱਲੀ ਨਾ?
ਜੀ देखिए, ਇਹ ਕਾਫੀ ਇੱਕ ਰਿਟੋਰੀਕਲ ਜਿਹਾ ਕੁਐਸਚਨ ਹੈ, ਬਟ the thing is ਕਿ ਪੁਲਿਸ ਦਾ ਕੰਮ, ਇੱਕ ਪੁਲਿਸ ਦਾ ਕੰਮ ਹੁੰਦਾ ਹੈ ਕਿ ਇੱਕ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਏ। ਇਸ ਟਾਈਪ ਦਾ ਜਿਹੜਾ ਵੀ ਸਿਵਲ ਪ੍ਰਸ਼ਾਸਨ ਦਾ ਇੱਕ ਐਕਸ਼ਨ ਹੁੰਦਾ ਹੈ, and that is why we are here.
ਪਰ ਪੰਜਾਬ ਸਰਕਾਰ ਤੇ ਪੁਲਿਸ ਤਾਂ ਇਹ ਪੇਸ਼ ਕਰਦੀ ਨੇ, ਜਦੋਂ ਵੀਡੀਓ ਚੱਲਦੀ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਇਹ ਕਾਰਵਾਈ ਹੋਈ ਹੈ, ਘਰ ਢਾਏ ਗਏ ਆ, ਉੱਥੇ ਤਾਂ ਫਿਰ ਪ੍ਰੈਜ਼ੈਂਟ ਸਿਵਲ ਪ੍ਰਸ਼ਾਸਨ ਨੂੰ ਘੱਟ ਤੇ ਪੁਲਿਸ ਨੂੰ ਜ਼ਿਆਦਾ ਕੀਤਾ ਹੈ।
ਦੇਖੀਏ, ਦਾ ਫੈਕਟ is ਕਿ ਇਹ ਜਿਹੜੀ ਦੋਨੋਂ ਪ੍ਰਾਪਰਟੀਆਂ ਨੇ, ਇਹਨਾਂ ਤੇ ਜਿਹੜੇ ਵਸਨੀਕ ਹੈ ਉਹਨਾਂ ਤੇ ਪੰਦਰਾਂ ਪੁਰਾਣੇ ਪਰਚੇ ਨੇ ਐਨਡੀਪੀਐਸ। ਜੀ ਦੇਖੀਏ, ਇਹ ਇੱਕ ਨਾਜਾਇਜ਼ ਉਸਾਰੀ ਹੈ ਜਿਨ੍ਹਾਂ ਦੇ ਵਸਨੀਕਾਂ ਤੇ ਨਸ਼ੇ ਦੇ ਪੁਰਾਣੇ ਪਰਚੇ ਹੈਗੇ। ਸੋ ਇਹ I will leave it to you how to interpret it. And ਦੋਨੋਂ ਹੀ ਜਿਹੜੇ ਫੈਮਿਲੀ ਮੈਂਬਰਸ ਨੇ, ਇੱਕ ਜਿਹੜਾ ਟੱਬਰ ਹੈ ਉਹ ਆਪੇ ਵੀ ਨਸ਼ਾ ਵੇਚਦੇ ਸੀ, ਉਹਨਾਂ ਦੀ ਜਿਹੜੀ ਨੂੰਹ ਹੈ ਉਹ ਵੀ ਨਸ਼ਾ ਵੇਚਦੀ ਸੀ। ਟੋਟਲ ਉਸ ਫੈਮਿਲੀ ਤੇ, ਜਿਹੜੀ ਇਹ ਵਿਮਲਾ ਦੀ ਫੈਮਿਲੀ ਹੈ, ਇਹ ਤੇ ਅੱਠ ਪਰਚੇ ਹਨ, ਦੂਜਾ ਨਛੱਤਰ ਸਿੰਘ ਹੈ, ਉਹਦੀ ਫੈਮਿਲੀ ਤੇ ਸੱਤ ਪਰਚੇ।
ਮੈਡਮ, ਜਿਹੜੇ ਮਗਰਮੱਛ ਵੱਡੇ ਆ ਉਹਨਾਂ ਨੂੰ ਹੱਥ ਕਿਉਂ ਨਹੀਂ ਪਾਇਆ ਜਾ ਰਿਹਾ? ਕਹਿ ਰਹੇ ਆ ਵੀ ਜਿਹੜੇ ਛੋਟੇ ਲੋਕ ਆ ਉਹਨਾਂ ਦੇ ਤਾਂ ਘਰ ਘਰ ਢਾਏ ਜਾਂਦੇ ਆ। ਜਿੱਥੋਂ ਪ੍ਰੋਡਕਸ਼ਨ ਹੁੰਦੀ ਆ, ਜਿੱਥੋਂ ਚੀਜ਼ ਤਿਆਰ ਹੁੰਦੀ ਆ, ਆਉਂਦੀ ਆ, ਜੇ ਉੱਥੇ ਹੀ ਬੰਦ ਕਰ ਦਿੱਤੀ ਜਾਵੇ ਤੇ ਇਹ ਲੋਕ ਖਰੀਦਣਗੇ ਕਿੱਥੋਂ?
ਜੀ ਦੇਖੀਏ, ਤਿੰਨ ਦਿਨ ਪਹਿਲਾਂ ਹੀ ਫਰੀਦਕੋਟ ਪੁਲਿਸ ਨੇ ਬਾਰਾਂ ਸੌ ਗ੍ਰਾਮ ਚਿੱਟਾ ਰਿਕਵਰ ਕੀਤਾ ਹੈ। ਫਰੀਦਕੋਟ ਜੋ ਇੱਕ ਛੋਟਾ ਜ਼ਿਲ੍ਹਾ ਹੈ, ਉਹਦੇ ਹਿਸਾਬ ਨਾਲ ਇਹ ਇੱਕ ਬਹੁਤ ਵੱਡੀ ਰਿਕਵਰੀ ਹੁੰਦੀ ਹੈ। So it means we are going after the big fish. ਉਸ ਤੋਂ ਇੱਕ ਹਫਤਾ ਪਹਿਲੇ ਆਈਸ ਦੀ ਕਮਰਸ਼ੀਅਲ ਕੁਆਂਟੀਟੀ ਦੀ ਰਿਕਵਰੀ ਹੋਈ ਹੈ। ਪੰਜਾਹ ਗ੍ਰਾਮ ਆਈਸ ਕਮਰਸ਼ੀਅਲ ਹੁੰਦੀ ਹੈ, ਦੋ ਸੌ ਸੱਤਰ ਗ੍ਰਾਮ ਫਰੀਦਕੋਟ ਪੁਲਿਸ ਵੱਲੋਂ ਰਿਕਵਰ ਕੀਤੀ ਗਈ ਹੈ। ਸੋ ਅਗਰ ਪੁਰਾਣੀ ਸਟੈਟਿਸਟਿਕ ਬੇਸਡ ਅਸੀਂ ਅਗਰ ਗੱਲ ਕਰੀਏ ਤੇ ਅਸੀਂ ਸਾਰਿਆਂ ਨੂੰ ਇਕੁਅਲੀ, ਜਿਹੜਾ ਸਾਡਾ ਕੰਮ ਹੈ, ਅਸੀਂ ਇਮਾਨਦਾਰੀ ਨਾਲ ਕਰੀ ਜਾਂਦੇ ਹਾਂ।
ਛੋਟਾ ਜਿਹਾ ਸਵਾਲ ਹੈ, ਕਿੰਨੇ ਘਰਾਂ ਨੂੰ ਅੱਜ ਢਾਇਆ ਜਾਊਗਾ ਜੀ ਇੱਥੇ?
ਜੀ, ਦੋ ਹੈਗੇ ਜੀ।
ਦੋ ਇੱਥੇ ਟੋਟਲ ਤੀਹ ਘਰ ਮਤਲਬ ਵੇਚਦੇ ਆ।
ਜੀ, ਐਜ਼ ਪਰ ਲਾਅ ਹੀ ਹੋਊਗਾ ਜੀ। ਅਸੀਂ ਇੱਥੇ ਸਿਕਿਉਰਿਟੀ ਪ੍ਰੋਵਾਈਡ ਕਰਨ ਆਏ ਹਾਂ, ਅਸੀਂ ਕਰ ਰਹੇ ਹਾਂ।
ਅੱਛਾ ਜੀ।
ਕਿੰਨੇ ਘਰਾਂ ਦੇ ਆਰਡਰ ਸੀ ਜੀ ਅੱਜ?
ਦੋ ਦੋ ਘਰਾਂ ਦਾ ਜੀ।
ਦੋ।
ਜਿਹੜੇ ਇਹ ਘਰ ਢਾਏ ਜਾ ਰਹੇ ਆ, ਇਹ ਨਸ਼ਾ ਤਸਕਰਾਂ ਦੇ ਢਾਏ ਜਾ ਰਹੇ ਆ ਜਾਂ ਨਜਾਇਜ਼ ਕਬਜ਼ੇ ਨੂੰ ਲੈ ਕੇ ਢਾਏ?
ਨਜਾਇਜ਼ ਕਬਜ਼ਾ ਵੀ ਹੈਗਾ ਇਹਨਾਂ ਦਾ, ਕਿ ਇਹਨਾਂ ਨੂੰ ਮਲਕੀਤੀ ਸਬੂਤ ਮੰਗੇ ਗਏ ਸੀ, ਕੋਈ ਮਲਕੀਤੀ ਸਬੂਤ ਨਹੀਂ ਦਿੱਤੇ।
ਹਾਂਜੀ,
ਮਲਕੀਤੀ ਸਬੂਤ ਮੰਗੇ ਗਏ ਸੀ ਇਹਨਾਂ ਕੋਲੋਂ ਤੇ ਇਹਨਾਂ ਨੇ ਕੋਈ ਪ੍ਰੋਵਾਈਡ ਨਹੀਂ ਕੀਤੇ ਤੇ ਉਹ ਨਜਾਇਜ਼ ਬੈਠੇ।
ਠੀਕ ਹੈ ਜੀ। ਆ ਬਾਕੀ ਘਰਾਂ ਕੋਲੇ ਹੈਗੇ ਆ ਜੀ ਮਲਕੀਅਤ ਦੇ ਸਬੂਤ? ਇਹ ਤਾਂ ਸਾਰਾ ਮਹੱਲਾ ਹੀ ਗੈਰ ਕਾਨੂੰਨੀ ਹੈ।
ਨਹੀਂ, ਐਜ਼ ਪਰ ਲਾਅ ਕਰ ਰਹੇ ਹੈ।
ਕਿ ਆਏ ਆ ਵੀ ਸ- ਮਹੀਨੇ ਦੇ ਮਹੀਨੇ ਵੀ ਦੋ ਘਰ ਇਸ ਵਾਰ ਢਾਹ ਤੇ ਦੋ ਅਗਲੀ ਵਾਰ, ਜਿਹੜੀ ਸਰਕਾਰ ਦੀ ਮੁਹਿੰਮ ਹੈ ਉਹਦੇ ਕਰਕੇ ਐਂ ਚੱਲ ਰਿਹਾ ਵੀ ਦੋ ਦੋ ਕਰਕੇ ਵੀ ਆਏ ਮਹੀਨੇ ਹ- ਬਣਿਆ ਰਵੇ ਮਾਹੌਲ।
ਨਹੀਂ ਨਹੀਂ ਉਹਦੇ ਕਰ ਨਹੀਂ ਨਹੀਂ ਨਹੀਂ, ਇਹਨਾਂ ਦਾ ਪਰਚੇ ਜ਼ਿਆਦਾ ਸੀਗੇ, ਬਾਕੀ ਮੈਮ ਸਭ।
ਤੁਸੀਂ ਪਰਚਿਆਂ ਕਰਕੇ ਢਵਾ ਰਹੇ ਹੋ ਜਾਂ ਇਲੀਗਲ ਕਰਕੇ? ਇੱਕ ਗੱਲ ਦੱਸੋ,
ਨਹੀਂ, ਇਲੀਗਲ ਇਲੀਗਲ ਦਾ ਕਰਕੇ।
ਤੁਹਾਡਾ ਤਾਂ ਪਰਚਿਆਂ ਨਾਲ ਕੋਈ ਸੰਬੰਧ ਨਹੀਂ।
ਨਹੀਂ, ਮੇਰਾ ਪਰਚੇ ਨਾਲ ਕੋਈ ਸੰਬੰਧ
ਠੀਕ ਹੈ।
ਅਸੀਂ ਸੌਰਟ ਆਊਟ ਕਰ ਰਹੇ ਹਾਂ, ਉਹਦੇ ਬਾਅਦ ਢਵਾਵਾਂਗੇ।
ਨਹੀਂ, ਪੂਰੀ ਬਸਤੀ ਆ, ਇਹ ਦੋ ਘਰ ਹੀ ਕਿਵੇਂ ਅਨਲੀਗਲ ਹੋ ਗਏ? ਦੋ ਘਰਾਂ ਦੇ ਕਿਉਂ ਆ? ਇਹ ਦੂਜੇ ਬ- ਨਾਲ ਘਰ ਆ, ਉਹਨਾਂ ਦੇ ਕਿਉਂ ਨਹੀਂਗਾ?
ਨਸ਼ਾ ਤਾਂ ਇਹ ਬਹੁਤ ਘਰ ਵੇਚਦੇ ਆ।
ਦੇਖੋ, ਐਜ਼ ਪਰ ਲਾਅ ਜੇ ਮੇਰੇ ਕੋਲ ਇਹਨਾਂ ਦਾ ਆਇਆ, ਇਹਨਾਂ ਨੇ ਰਿਕਾਰਡ ਕੋਈ ਨਹੀਂ ਦਿੱਤਾ ਸੀਗਾ ਤੇ ਉਹ ਉਹਦਾ
ਸਿਰਫ ਆ ਦੋ ਘਰਾਂ ਦਾ ਰਿਕਾਰਡ ਮੰਗਿਆ ਸੀ?
ਅਜੇ ਇੱਕ ਮੰਗ ਰਹੇ ਹੈਗੇ ਆ, ਉਹ ਅੱਗੇ ਕਾਰਵਾਈ ਕਰੀ।
ਨਹੀਂ ਮੰਗਿਆ, ਦੋ ਘਰਾਂ ਦਾ ਸੀ ਕਿ ਜ਼ਿਆਦਾ ਦਾ ਸੀਗਾ?
ਨਹੀਂ, ਮੰਗਿਆ ਤਾਂ ਹੈਗਾ ਸੀਗਾ, ਹੋਰਾਂ ਤੋਂ ਵੀ ਮੰਗਿਆ।
ਫਿਰ ਪੂਰਾ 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 ਕਿਉਂ ਨਹੀਂ ਢਾਹ ਰਹੇ?
ਫਿਰ ਫਿਰ ਉਹਨਾਂ ਦਾ ਕਿਉਂ ਨਹੀਂ ਦਿੱਤਾ ਸਰ ਜੀ?
ਕੰਧਾਂ ਕਿਉਂ ਢਾਹ ਰਹੇ ਆ?
ਨਹੀਂ, ਇਹ ਇਲੀਗਲ ਬਣੇ ਹੋਏ ਆ ਇਸ ਕਰਕੇ।
ਨਹੀਂ, ਪੂਰਾ ਘਰ ਹੀ ਇਲੀਗਲ ਹੋਊਗਾ, ਕੱਲੀ ਕੰਧ ਤਾਂ ਇਲੀਗਲ ਨਹੀਂ ਹੋਣੀ।
ਹੈਂ?
ਕੱਲੀ ਕੰਧ ਤਾਂ ਨਹੀਂ ਇਲੀਗਲ ਹੋਣੀ, ਪੂਰਾ ਘਰ ਹੀ ਹੋਊਗਾ।
ਹਾਂਜੀ ਹਾਂਜੀ ਹਾਂਜੀ।
ਜੇਕਰ ਤੁਸੀਂ ਤੁਸੀਂ ਕਹਿੰਦੇ ਆ ਵੀ ਨਜਾਇਜ਼ ਕਬਜ਼ੇ ਨੂੰ ਲੈ ਕੇ ਆ, ਨਜਾਇਜ਼ ਕਬਜ਼ੇ ਤਾਂ ਫਿਰ ਸਾਰਾ ਘਰ ਬੰਦ ਆ, ਮੂਹਰੇ ਕੰਧ ਕਿਉਂ ਢਾਹ ਦਿੱਤੀ ਫਿਰ ਤੁਸੀਂ?
ਬਾਕੀ ਕਿਉਂ ਛੱਡਤਾ?
ਨਹੀਂ, ਢਾਹ ਰਹੇ ਹਾਂ ਜੀ, ਢਾਹ ਰਹੇ।
ਢਾਉਣਾ ਨਹੀਂਗਾ, ਉਹ ਥੋੜਾ ਮੋਟਾ ਢਾਉਂਦੇ ਹੁੰਦੇ ਆ।
ਨਹੀਂ, ਜੇ ਕਬਜ਼ੇ ਦੀ ਗੱਲ- ਸ- ਸਰ ਜੀ, ਜੇ ਕਬਜ਼ੇ ਦੀ ਗੱਲ ਕਰਦੇ ਆ, ਢਾਉਣ ਦੀ ਬਜਾਏ ਇਹਨੂੰ ਤਾਲਾ ਵੀ ਲਾਇਆ ਜਾ ਸਕਦਾ ਸੀ, ਸੀਲ ਵੀ ਕੀਤਾ ਜਾ ਸਕਦੀ।
ਨਗਰ ਕੌਂਸਲ ਇੱਥੇ ਕੋਈ ਦਫ਼ਤਰ ਹੀ ਬਣਾ ਸਕਦੀ ਹੈ, ਕੋਈ ਆਪਦੇ ਕੰਮ ਲਈ ਵਰਤ ਸਕਦੀ ਹੈ, ਕਿਰਾਏ ਤੇ ਦੇ ਸਕਦੀ ਹੈ।
ਕਰਾਂਗੇ, ਇਹੀ ਕਰਾਂਗੇ, ਇਹਦੀ ਕਰਾਂਗੇ
ਹੈਂ, ਢਾਉਣਾ ਜ਼ਰੂਰੀ ਹੁੰਦਾ?
ਕਰਾਂਗੇ।
ਜਵਾਬ ਤੋਂ ਕਿਉਂ ਭੱਜ ਰਹੇ ਆ ਸਰ ਜੀ? ਇੱਕ ਮਿੰਟ ਜਵਾਬ ਤਾਂ ਦਿਓ। ਜਿਹੜੇ ਤੁਹਾਨੂੰ ਪੱਤਰਕਾਰ ਮੀਡੀਆ ਪੁੱਛ ਰਿਹਾ ਜਵਾਬ, ਤੁਸੀਂ ਜਵਾਬਾਂ ਤੋਂ ਕਿਉਂ ਭੱਜਦੇ ਹੋ? ਜਵਾਬ ਦੋ ਮਿੰਟ ਖੜ ਕੇ ਦੇ ਦਿਓ। ਤੁਹਾਨੂੰ ਮੀਡੀਆ ਪੁੱਛ ਰਿਹਾ, ਤੁਸੀਂ ਭੱਜ ਰਹੇ ਹੋ ਜਵਾਬਾਂ ਤੋਂ।
ਨਹੀਂ, ਮੈਂ ਕੋਈ ਨਹੀਂ ਭੱਜ ਰਿਹਾ ਹੈਗਾ।
ਫਿਰ ਖੜ ਕੇ ਜਵਾਬ ਦੇ ਦਿਓ, ਭੱਜ ਰਹੇ ਹੋ ਤੁਸੀਂ। ਵੀ ਇਹਨਾਂ ਨੂੰ ਜਿੰਦਰਾ ਲਾ ਦਿੰਦੇ, ਤਾਲਾ ਲਾ ਦਿੰਦੇ, ਸੀਲ ਕਰ ਦਿੰਦੇ, ਨਗਰ ਕੌਂਸਲ ਦਾ ਕੋਈ ਦਫ਼ਤਰ ਬਣਾ ਦਿੰਦੇ, ਸਟੋਰ ਬਣਾ ਦਿੰਦੇ ਇੱਥੇ ਤੁਸੀਂ।
ਨਹੀਂ ਨਹੀਂ ਨਹੀਂ, ਇਹਨਾਂ ਇਹਨਾਂ ਨੂੰ ਨੋਟਿਸ ਦਿੱਤੇ ਸੀਗੇ, ਉਹਦੇ ਹਿਸਾਬ ਨਾਲ ਅਸੀਂ ਜੋ ਵੀ ਇਹ ਕਾਰਵਾਈ ਕਰ ਰਹੇ ਹੈਗੇ, ਲੀਗਲ ਤਰੀਕੇ ਨਾਲ ਕਰ ਰਹੇ ਹਾਂ, ਔਰ ਤੇ ਉਹਦੇ ਬਾਅਦ ਜਿੰਨੀ ਹੋਗੀ ਅੱਗੇ ਵੀ ਕਰਾਂਗੇ।
ਕਿਵੇਂ ਲੱਗਦਾ ਜਿਹੜੇ ਅੱਜ ਜਿਹੜੇ ਨਸ਼ਾ ਵੇਚਦੇ ਸੀ, ਲੋਕ ਕਹਿੰਦੇ ਸੀ ਸੱਜ ਘੜਨ ਦੇ ਵਿੱਚ ਨਸ਼ਾ ਚੱਲ ਰਿਹਾ, ਇਹਨਾਂ ਦੇ ਘਰ ਢਹਿਣੇ ਚਾਹੀਦੇ ਆ, ਅੱਜ ਉਹਨਾਂ ਤੇ ਮਾਨ ਸਰਕਾਰ ਦਾ ਪੀਲਾ ਪੰਜਾ ਚੱਲਿਆ, ਕਿਵੇਂ ਲੱਗਦਾ ਤੁਹਾਨੂੰ? ਠੀਕ ਹੋਇਆ ਕੰਮ ਇਹ?
ਠੀਕ ਲੱਗਦਾ ਜੀ, ਬੱਚੇ ਬਚ ਗਏ, ਹੋਰ ਦੁਨੀਆ ਸੌਖੀ ਹੋ ਜੂਗੀ। ਇਹਨਾਂ ਦੇ ਘਰ ਢਾਹਣ ਨਾਲ ਕੁਛ ਨਹੀਂ ਹੁੰਦਾ ਇਹਨਾਂ ਨੂੰ, ਬਸ ਇੰਨਾ ਹੀ ਹੈ ਜੀ।
ਕਿਵੇਂ ਲੱਗਦਾ ਤੁਹਾਨੂੰ ਇਹ ਕੰਮ ਸਹੀ ਹੋਇਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਵੀਰ ਜੀ, ਬਹੁਤ ਵਧੀਆ ਕੰਮ ਹੋ ਰਿਹਾ, ਸਾਰੇ ਲੋਕ ਖੁਸ਼ ਹੈ। ਇਹ ਲੇਟ ਹੈ, ਇਹ ਤੋਂ ਪਹਿਲਾਂ ਹੋ ਜਾਣਾ ਚਾਹੀਦਾ ਸੀ। ਇਹ ਜਿਹੜੀ ਪੁਲਿਸ ਹੈ ਜਾਂ ਸੀ I D ਹੈ, ਇਹਨਾਂ ਸਾਰਿਆਂ ਨੂੰ ਪਤਾ। ਇੱਥੇ ਅਸੀਂ ਦੇਖਦੇ ਰਹਿੰਦੇ ਸੀ ਕਿੰਨੇ ਲੋਕ ਜਾਂਦੇ ਸੀ। ਇਹ ਐਕਸ਼ਨ ਇਹ ਤੋਂ ਪਹਿਲਾਂ ਹੋ ਜਾਣੇ ਚਾਹੀਦੇ ਸੀਗੇ। ਇਹ ਉਦੋਂ ਇਹਨਾਂ ਨੂੰ ਸਿਰ ਚੜਾਈ ਗਏ। ਹੁਣ ਮਤਲਬ ਜਿਹੜਾ ਹੋ ਰਿਹਾ, ਸਾਰੇ ਲੋਕ, ਸਾਰੇ ਸ਼ਹਿਰ ਵਾਲੇ ਬਹੁਤ ਖੁਸ਼ ਹੈ। ਫਿਰ ਵੀ ਕਹਿੰਦੇ ਹੁੰਦੇ ਆ, ਦੇਰ ਆਏ ਦਰੁਸਤ ਆਏ। ਜਿਹੜਾ ਕੁਛ ਕੰਮ ਕੀਤਾ, ਬਹੁਤ ਅੱਛਾ ਕੰਮ ਕੀਤਾ ਤੇ ਮਾਨ ਸਰਕਾਰ ਇਸ ਕੰਮ ਦੀ ਵਧਾਈ ਦੀ ਪਾਤਰ ਹੈ। Thank you.
ਇਹ ਜਿਵੇਂ ਹੁਣ ਮੂਹਰਲੇ ਪਾਸੇ ਇਹਨਾਂ ਨੇ, ਜਿਵੇਂ ਆਪਾਂ ਕਹਿੰਦੇ ਨੇ ਆ, ਨੌਂਦਰਾਂ ਜੀਆਂ ਮਾਰ ਕੇ ਛੱਡਤਾ, ਮੂਹਰਲੇ ਪਾਸੇ ਮਾੜਾ ਜਿਹਾ ਫਰੰਟ ਢਾਤਾ, ਕੀ ਉਹਦੇ ਨਾਲ ਇਹ ਹਟ ਜਾਣਗੇ? ਉਹਦੇ ਨਾਲ ਠੱਲ ਪੈ ਜੂਗੀ ਨਸ਼ੇ ਨੂੰ?
ਅਸੀਂ ਤਾਂ ਕਹੇ ਨਹੀਂ ਗਾਂਹ ਕੀ ਪੋਜੀਸ਼ਨ ਹੈ, ਸਾਨੂੰ ਪਤਾ ਨਹੀਂਗਾ, ਪਰ ਜਿਹੜਾ ਤੁਸੀਂ ਕਹਿੰਦੇ ਆ ਵੀ ਐਵੇਂ ਕਾਰਵਾਈ ਕੀਤੀ ਹੈ, ਤਾਂ ਬਹੁਤ ਗਲਤ ਗੱਲ ਹੈ। ਕਾਫੀ ਮਤਲਬ ਉਹਦਾ ਘੱਟੋ ਘੱਟ ਪਝੱਤਰ ਪਰਸੈਂਟ ਮਕਾਨ ਦਾ ਢਾਉਣਾ ਚਾਹੀਦਾ ਸੀਗਾ। ਜਿਵੇਂ ਤੁਸੀਂ ਦੱਸ ਰਹੇ ਆ ਵੀ ਨੌਂਦਰਾਂ ਹੀ ਮਾਰ ਕੇ ਹਟ ਗਏ, ਇਹ ਤਾਂ ਬਹੁਤ ਐਵੇਂ ਵਿਖਾਵਾ ਹੀ ਹੈ।
ਵਿੱਚ ਤਾਂ ਪ੍ਰਸ਼ਾਸਨ ਇਹ ਕਹਿ ਰਿਹਾ ਕਿ ਜਿਹੜੇ ਇਹ ਘਰ ਢਾਏ ਆ, ਨਸ਼ਾ ਤਸਕਰਾਂ ਦੇ ਨਹੀਂ ਢਾਏ, ਵਿੱਚ ਕਹਿ ਰਿਹਾ ਵੀ ਇਹ ਨਜਾਇਜ਼ ਕਬਜ਼ੇ ਨੂੰ ਲੈ ਕੇ ਢਾਏ ਆ। ਪ੍ਰਸ਼ਾਸਨ ਦੇ ਵੀ ਦੋ ਬਿਆਨ ਆ।
ਨਹੀਂ ਜੀ, ਇਹ ਤਾਂ ਹੁਣ ਗਾਂਹ ਜਿਹੜਾ ਕੁਝ ਹੋ ਰਿਹਾ, ਅਸੀਂ ਤਾਂ ਗਾਂਹ ਗਏ ਨਹੀਂ, ਪਤਾ ਨਹੀਂ ਕੀ ਪੋਜੀਸ਼ਨ, ਇਹ ਤਾਂ ਬਾਹਰ ਖੜੇ ਆ। ਇਹਦਾ ਜਿਹੜਾ ਗਾਂਹ ਐਕਸ਼ਨ ਹੋ ਰਿਹਾ, ਸਾਨੂੰ ਕੀ ਪਤਾ ਵੀ ਕਿਹੜੇ ਘਰ ਬਲੈਕ ਕਰਦੇ ਆਪਣਾ ਨਸ਼ਾ ਵੇਚਦੇ ਸੀਗੇ, ਕਿਹੜੇ ਘਰ ਨਹੀਂ ਵੇਚਦੇ ਸੀ। ਇਹ ਤਾਂ ਹੁਣ ਪ੍ਰਸ਼ਾਸਨ ਨੂੰ ਜਾਂ ਜਿਨ੍ਹਾਂ ਨੇ ਨਿਸ਼ਾਨਦੇਹੀ ਕੀਤੀ ਉਹਨਾਂ ਨੂੰ ਪਤਾ ਨਾ।
ਕੀ ਲੱਗਦਾ ਵੀ ਜੇ ਨਜਾਇਜ਼ ਕਬਜ਼ੇ ਨੂੰ ਹੁੰਦੇ ਤੇ ਦੂਜੇ ਘਰ ਵੀ ਵਿੱਚ ਆਉਣਗੇ, ਇਹ ਦੋ ਘਰ ਥੋੜ੍ਹਾ ਆਉਣਗੇ? ਜੇ ਨਜਾਇਜ਼ ਕਬਜ਼ੇ ਦੀ ਗੱਲ ਕਰੀਏ, ਨਸ਼ਾ ਤਸਕਰ ਤਾਂ ਚੱਲ ਹੋ ਸਕਦੇ, ਦੋ ਹੋ ਸਕਦੇ ਆ ਵਿੱਚੋਂ।
ਨਹੀਂ, ਇਹਦਾ ਕੁਝ ਨਹੀਂ ਆਪਾਂ ਕਹਿ ਸਕਦੇ। ਜਿਹੜੇ ਬੰਦਿਆਂ ਨੇ ਕੀਤਾ ਉਹਨਾਂ ਨੂੰ ਜ਼ਰੂਰ ਸਜ਼ਾ ਮਿਲਣੀ ਚਾਹੀਦੀ ਆ, ਕਿਉਂਕਿ ਉਹਨਾਂ ਨੇ ਬਹੁਤ ਲੋਕਾਂ ਦੇ ਅਮ, ਬੱਚਿਆਂ ਨੂੰ ਮਤਲਬ ਜ਼ਿੰਦਗੀ ਖਰਾਬ ਕੀਤੀ ਆ। ਜਿਹੜਾ ਕੰਮ ਕਰ ਰਹੇ ਆ, ਬਹੁਤ ਵਧਾਈ ਦੇ ਪਾਤਰ ਆ। ਧੰਨਵਾਦ।